1,23,147 ਬੰਦਾ ਐਸਾ ਆ ਜਿਹਨੇ ਰਾਣਾ ਗੁਰਜੀਤ ਸਿੰਘ ਦੀ ਫਰਮ RSL, Rana sugars limited ਦਾ ਸ਼ੇਅਰ ਖਰੀਦਿਆ। ਅੱਜ ਉਹਨਾਂ ਦੇ ਬੱਚੇ ਰੋ ਰਹੇ ਆ। 1,23,147 ਬੰਦਾ ਐਸਾ ਆ ਜਿਹਨੇ ਰਾਣਾ ਗੁਰਜੀਤ ਸਿੰਘ ਦੀ ਫਰਮ RSL, Rana sugars limited ਦਾ ਸ਼ੇਅਰ ਖਰੀਦਿਆ। ਅੱਜ ਉਹਨਾਂ ਦੇ ਬੱਚੇ ਰੋ ਰਹੇ ਆ। ਪਰ ਰਾਣਾ ਸ਼ੂਗਰਸ ਲਿਮਟਿਡ ਦੇ ਵਿੱਚ ਨਾ ਤਾਂ ਕਿਸੇ ਮਿਊਚੁਅਲ ਫੰਡ ਨੇ ਇਨਵੈਸਟ ਕੀਤਾ। ਮਿਊਚੁਅਲ ਫੰਡ ਨੇ ਕਿੰਨਾ ਇਨਵੈਸਟ ਕੀਤਾ? ਜ਼ੀਰੋ। ਇਹ ਬੰਦਾ, ਇਹ ਕੰਪਨੀ, ਇਹ ਪਰਿਵਾਰ, ਇਹ ਅਦਾਰਾ ਸਾਨੂੰ ਠੀਕ ਨਹੀਂ ਲੱਗਦਾ, ਉਹਨਾਂ ਨੇ ਵੀ ਇਹਨਾਂ ਨੂੰ ਬਾਈਕਾਟ ਕੀਤਾ। ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਜੋ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ 'ਚ ਅਸੀਂ ਸਾਰੇ ਕਰ ਰਹੇ ਹਾਂ। ਸਭ ਤੋਂ ਪਹਿਲਾਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇੱਕ ਬੇਨਤੀ ਪ੍ਰਵਾਨ ਕਰਕੇ ਇੱਥੇ ਪਹੁੰਚੇ ਹੋ। ਦੂਸਰਾ ਧੰਨਵਾਦ ਸਾਡੇ ਸਾਰੀ ਅਕਾਲੀ ਦਲ ਦੀ ਟੀਮ ਦਾ, ਚਾਹੇ ਰੂਰਲ ਆ, ਚਾਹੇ ਅਰਬਨ ਆ। ਇੱਕ ਬਹੁਤ ਵੱਡਾ ਫੈਸਲਾ ਸੈਬੀ ਨੇ ਕੀਤਾ। ਸੈਬੀ ਕੀ ਆ? ਇੱਕ ਹਿੰਦੁਸਤਾਨ ਦੀ ਬਹੁਤ ਵੱਡਾ ਇੱਕ ਅਦਾਰਾ ਆ, ਜਿਹਨੂੰ ਕਹਿੰਦੇ ਆ Securities and Exchange Board of India। ਇਹ ਜਿੰਨੀ ਵੀ ਹਿੰਦੁਸਤਾਨ ਦੀ ਸ਼ੇਅਰ ਮਾਰਕੀਟਿੰਗ ਦੀ ਬਿਜ਼ਨਸ ਚੱਲਦਾ ਜਿਹੜਾ, ਉਹ ਸੈਬੀ ਦੇ ਦੇਖ ਰੇਖ ਦੇ ਵਿੱਚ, ਸੈਬੀ ਦੇ ਅੰਡਰ, ਔਰ ਸੈਬੀ ਇਹਦੀ ਇੱਕ ਰਾਖਾ ਧਿਰ ਬਣ ਕੇ ਇਹ ਇੱਕ ਸੈਂਟਰ 'ਚ ਬੈਠੀ ਹੈ। ਇਹਨੂੰ ਕਹਿੰਦੇ ਆ ਸੈਬੀ, Securities and Exchange Board of India। ਪਿਛਲੇ ਦਿਨੀਂ ਜੋ ਬਹੁਤ ਵੱਡਾ ਇੱਕ ਘਪਲਾ ਸਾਹਮਣੇ ਆਇਆ, ਜੋ 420 ਸਾਹਮਣੇ ਆਈ, ਜੋ ਰਾਣਾ ਗੁਰਜੀਤ ਸਿੰਘ ਕਪੂਰਥਲੇ ਤੋਂ ਐਮਐਲਏ ਔਰ ਉਹਨਾਂ ਦਾ ਬੇਟਾ ਸੁਲਤਾਨਪੁਰ ਲੋਧੀ ਤੋਂ ਐਮਐਲਏ ਆ, ਇਹਨਾਂ ਲੋਕਾਂ ਨੇ 2017 ਦੇ ਵਿੱਚ ਇਹਨਾਂ ਨੇ ਅੱਜ ਤੋਂ ਬਹੁਤ ਸਾਲ ਪਹਿਲਾਂ ਇੱਕ ਆਈਪੀਓ ਲਾਂਚ ਕੀਤਾ, ਜਿਹਨੂੰ ਕਹਿ ਲਓ ਕਿ ਪੰਜਾਬੀ ਚ ਕਹਿ ਲਓ ਸ਼ੇਅਰ ਮਾਰਕੀਟ 'ਚ ਇਹਨਾਂ ਨੇ ਐਂਟਰੀ ਕੀਤੀ ਔਰ ਆਪਣੇ ਨਾਮ ਦੇ ਸ਼ੇਅਰ ਕੱਢਤੇ। RSL, Rana sugars limited ਦੇ ਨਾਮ ਤੇ ਸ਼ੇਅਰ ਕੱਢਤੇ। ਉਹ ਸ਼ੇਅਰ ਇਹਨਾਂ ਨੇ ਮਾਰਕੀਟ ਦੇ ਵਿੱਚ ਵੇਚੇ। ਸ਼ੇਅਰ ਵੇਚ ਕੇ ਜਦੋਂ ਇਹਨਾਂ ਨੇ ਆਪਣਾ ਬੈਲੈਂਸ ਸ਼ੀਟ ਦਿਖਾਣੀ ਸ਼ੁਰੂ ਕੀਤੀ, ਤਕਰੀਬਨ ਜੇ 2014 ਤੋਂ ਲੈ ਕੇ ਅੱਜ ਤੱਕ ਗੱਲ ਕਰਾਂ, ਕਿਸੇ 17 ਕਰੋੜ ਦਾ ਘਾਟਾ RSL ਨੂੰ, ਰਾਣਾ ਸ਼ੂਗਰਸ ਲਿਮਟਿਡ ਨੂੰ, ਕਿਸੇ ਸਾਲ 50 ਕਰੋੜ ਦਾ, ਕਿਸੇ ਸਾਲ 78 ਕਰੋੜ ਦਾ, ਕਿਸੇ ਸਾਲ 82 ਕਰੋੜ ਦਾ ਔਰ ਕਿਸੇ ਸਾਲ 80 ਕਰੋੜ ਦੇ ਲਗਭਗ ਇਹਨਾਂ ਨੂੰ ਹਰ ਸਾਲ ਘਾਟਾ ਪਿਆ। 2014-15 ਤੋਂ ਲੈ ਕੇ ਵੀ ਗਾਂਹ ਤੱਕ ਗੱਲ ਕਰਾਂ। ਹੁਣ 2017 ਜਦੋਂ ਸੰਨ ਆਂਦਾ, ਰਾਣਾ ਗੁਰਜੀਤ ਸਿੰਘ ਬੜੀ ਹੀ ਸ਼ਾਤਰ ਦਿਮਾਗੀ ਨਾਲ 339 ਕਰੋੜ, 339 ਕਰੋੜ RSL ਚੋਂ ਵਿਡਰਾਅ ਕਰਦੇ ਆ। RSL ਕੀ ਹੈ ਜੀ? ਮੈਂ ਪਹਿਲੇ ਦੱਸ ਚੁੱਕਾ, ਰਾਣਾ ਸ਼ੂਗਰਸ ਲਿਮਟਿਡ। ਹੁਣ ਵਿਡਰਾਅ ਕਰਨ ਦਾ ਤਰੀਕਾ, ਜਦੋਂ ਵੱਡੀ ਅਮਾਉਂਟ ਵਿਡਰਾਅ ਕਰਨੀ ਹੈ, ਆਪਾਂ ਸਾਰਿਆਂ ਨੂੰ ਪਤਾ ਕਿ ਆਪਾਂ ਕੈਸ਼ ਪੈਸਾ ਨਹੀਂ ਕਢਾ ਸਕਦੇ।
ਇਹਨਾਂ ਨੇ ਉਹ ਪੈਸਾ ਇੱਕ ਅਲੱਗ-ਅਲੱਗ ਫਰਮਾਂ ਦੇ ਨਾਮ 'ਚ, ਜਿਹੜੀਆਂ ਕਿ ਫਰਮਾਂ ਚਾਹੇ ਇਹਨਾਂ ਦੀਆਂ ਬਣਾਈਆਂ ਗਈਆਂ ਹੋਣ ਬੋਗਸ ਫਰਮਾਂ ਜਾਂ ਇਹਨਾਂ ਦੇ ਕਿਸੇ ਸਾਥੀਆਂ ਦੇ ਨਾਮ ਦੀਆਂ ਫਰਮਾਂ ਹੋਣਗੀਆਂ, ਇੰਨਾ ਡੀਪ ਹਜੇ ਮੈਂ ਗਿਆ ਨਹੀਂ, ਪਰ ਮੈਂ ਜਾ ਰਿਹਾ, ਉਹ ਵੀ ਤੁਹਾਨੂੰ ਆਉਂਦੇ ਹੋਏ ਦਿਨਾਂ 'ਚ ਦੱਸ ਦੂੰਗਾ। ਪਲੱਸ ਇਹਨਾਂ ਨੇ ਆਪਣੇ ਪ੍ਰਮੋਟਰਸ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਲਏ। ਉਹ ਕਿਵੇਂ ਜੀ?
ਇਹਨਾਂ ਨੇ 339 ਕਰੋੜ ਚੋਂ ਕੁਝ ਰੁਪਈਆ ਆਪਦੇ ਮੁੰਡੇ ਦੇ ਖਾਤੇ 'ਚ, ਕੁਝ
ਆਪਣੇ ਛੋਟੇ ਮੁੰਡੇ ਦੇ ਖਾਤੇ 'ਚ, ਕੁਝ ਆਪਣੀ ਵਾਈਫ ਦੇ ਖਾਤੇ 'ਚ, ਕੁਝ ਭਾਬੀ ਦੇ, ਕੁਝ ਭਰਾ ਦੇ, ਕੁਝ ਉਹਨਾਂ ਦੇ ਬੱਚਿਆਂ ਦੇ, ਕੁਝ ਅਲੱਗ ਫਰਮਾਂ 'ਚ। ਅਲੱਗ ਫਰਮਾਂ 'ਚੋਂ ਵੀ ਜਿਹੜਾ ਪੈਸਾ ਗਿਆ, ਮੁੜ ਕੇ ਉਹ ਪੈਸਾ ਇਕੱਠਾ ਹੋ ਕੇ ਇਹਨਾਂ ਦੇ ਆਪਣੇ ਖਾਤਿਆਂ 'ਚ ਆ ਗਿਆ। ਇੱਕ ਮਿੰਟ ਬੇਟਾ, ਕਾਗਜ਼ ਦੇ ਦੇ। ਮੈਂ ਤੁਹਾਨੂੰ ਇਹਦੀ ਡਿਟੇਲ ਵੀ ਦੱਸ ਦੇਵਾਂ। ਸੰਨ 2014 ਦੇ ਵਿੱਚ ਜੇ ਅਸੀਂ ਦੇਖਦੇ ਹਾਂ, ਰਾਣਾ ਸ਼ੂਗਰਸ ਮਿਲ ਨੂੰ ਘਾਟਾ ਪੈਂਦਾ 24 ਕਰੋੜ ਰੁਪਏ ਦਾ। ਸੰਨ 2015 ਦੇ ਵਿੱਚ 82 ਕਰੋੜ। ਸੰਨ 2016 ਦੇ ਵਿੱਚ ਇਹਨਾਂ ਨੂੰ ਇੱਕ ਪ੍ਰੋਫਿਟ ਆਇਆ 17 ਕਰੋੜ ਦਾ। 14 ਚ ਘਾਟਾ, 15 ਚ ਘਾਟਾ, 16 ਚ ਮੁਨਾਫਾ ਆਇਆ। 17 ਚ ਇਹਨਾਂ ਨੂੰ ਘਾਟਾ ਪਿਆ 38 ਕਰੋੜ ਰੁਪਏ ਦਾ। 18 ਦੇ ਵਿੱਚ ਇਹਨਾਂ ਨੂੰ ਘਾਟਾ ਪਿਆ 86 ਕਰੋੜ ਰੁਪਏ ਦਾ। 19 ਦੇ ਵਿੱਚ ਇਹਨਾਂ ਨੂੰ ਘਾਟਾ ਪਿਆ 75 ਕਰੋੜ ਰੁਪਏ ਦਾ। ਮੈਂ ਤੁਹਾਡੇ ਮਾਧਿਅਮ ਨਾਲ ਕਪੂਰਥਲੇ ਦੇ ਔਰ ਬਾਕੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਹੜੀ ਫਰਮ ਨੂੰ ਇੰਨਾ ਜ਼ਿਆਦਾ ਘਾਟਾ ਪੈ ਰਿਹਾ, ਜਿਹੜੀ ਫਰਮ ਆਲਰੇਡੀ ਲਾਸ 'ਚ ਆ, ਉਹ ਕਿੱਦਾਂ ਕਰ ਸਕਦੀ ਹੈ ਕਿ ਪੈਸਾ ਕਢਾ ਲਵੇ? ਜਦੋਂ ਇਹਦਾ ਕੇਸ 2017 ਦੇ ਵਿੱਚ ਸੈਬੀ ਕੋਲ ਲੱਗਿਆ, ਸੈਬੀ ਨੇ ਇਹਦੀ ਇਨਕੁਆਇਰੀ ਕੀਤੀ, ਬੜੀ ਹਾਈ ਲੈਵਲ ਇਨਕੁਆਇਰੀ ਹੋਈ ਤੇ ਉੱਥੋਂ ਪਤਾ ਲੱਗਾ ਕਿ ਇਹਨਾਂ ਨੇ 339 ਕਰੋੜ ਹੇਰਾਫੇਰੀ ਨਾਲ, ਠੱਗੀ ਨਾਲ, 420 ਨਾਲ ਆਪਦੇ ਖਾਤਿਆਂ 'ਚ ਪਵਾ ਲਿਆ। ਉਹ ਪੈਸਾ ਕਿਹਨਾਂ ਦਾ ਸੀ? ਉਹ ਪੈਸਾ ਸੀ ਤੁਹਾਡੇ ਸਾਰੇ ਲੋਕਾਂ ਦਾ। ਕਿਸੇ ਨੇ ਲੱਖ ਰੁਪਈਏ ਦੇ ਸ਼ੇਅਰ ਖਰੀਦੇ ਸੀ, ਕਿਸੇ ਨੇ 2 ਲੱਖ ਦੇ ਖਰੀਦੇ ਸੀ, ਕਿਸੇ ਨੇ 3 ਦੇ ਖਰੀਦੇ ਸੀ, ਜਿਹਦੀ ਜਿੰਨੀ ਜੇਬ ਅਲਾਉ ਕਰਦੀ ਓਨਾ ਸੀ। ਸੈਬੀ ਨੇ ਥੋੜੇ ਦਿਨ ਪਹਿਲਾਂ ਬੜੀ ਸਖਤ ਸਟੈਪ ਲਿਆ, ਜਿਹਦੀ ਅਸੀਂ ਬਹੁਤ ਪ੍ਰਸ਼ੰਸਾ ਵੀ ਕਰਦੇ ਹਾਂ ਔਰ ਇਹੋ ਜਿਹੀ ਏਜੰਸੀ ਨੂੰ ਅਸੀਂ ਸ਼ਾਬਾਸ਼ੀ ਵੀ ਦਿੰਦੇ ਹਾਂ ਜਿਹਨੇ ਐਡਾ ਡੇਅਰਿੰਗ ਸਟੈਪ ਲਿਆ। ਉਹਨਾਂ ਨੇ ਕਿਹਾ 339 ਕਰੋੜ ਰਾਣਾ ਗੁਰਜੀਤ ਸਿੰਘ ਦੀਆਂ ਫਰਮਾਂ ਕੋਲੋਂ ਵਾਪਸ ਲਿੱਤਾ ਜਾਵੇ ਔਰ ਉਹਦੇ ਉੱਪਰ ਲਗਭਗ 5 ਸਾਲ ਇਹਨੇ ਪੈਸਾ ਵਰਤਿਆ 268 ਕਰੋੜ ਰੁਪਇਆ, ਇਹ ਤੇ ਵਿਆਜ ਲਾਇਆ ਜਾਵੇ। ਮੈਂ ਤੁਹਾਨੂੰ ਸੈਬੀ ਦਾ ਜਿਹੜਾ ਫੈਸਲਾ ਆਇਆ, ਉਹ ਇੱਕ ਵਾਰੀ ਅੰਗਰੇਜ਼ੀ ਚ ਪੜ੍ਹ ਕੇ ਸੁਣਾ ਦੇਣਾ। SEBI directed Rana Sugars to recover 607 crores from related entities, which includes 339 crore in receivables and 268 crores in interest dues.
ਪੰਜਾਬੀ ਦੇ ਵਿੱਚ ਇਹਦੀ ਟਰਾਂਸਲੇਸ਼ਨ ਹੈ ਕਿ ਸੈਬੀ ਨੇ ਹੁਕਮ ਲਾਇਆ ਕਿ ਰਾਣਾ ਸ਼ੂਗਰ ਕੋਲੋਂ 607 ਕਰੋੜ ਰੁਪਇਆ ਰਿਕਵਰ ਕੀਤਾ ਜਾਵੇ, ਜੋ ਕਿ 339 ਕਰੋੜ ਤਾਂ ਇਹਨੇ ਕਢਾਇਆ ਸੀ ਤੇ 268 ਕਰੋੜ ਰੁਪਇਆ ਲਗਭਗ 5 ਸਾਲ ਦਾ ਇਹਨੂੰ ਵਿਆਜ ਲੱਗ ਗਿਆ। ਉਸ ਤੋਂ ਬਾਅਦ ਸੈਬੀ ਹਟੀ ਨਹੀਂ। ਸੈਬੀ ਨੇ ਇੱਕ ਫੈਸਲਾ ਫਿਰ ਨਾਲ ਸੁਣਾਤਾ ਕਿ ਇਹ ਤਾਂ ਇਹ ਕੋਲੋਂ ਕਵਰ ਕਰਨਾ ਹੀ ਕਰਨਾ, 63 ਕਰੋੜ ਰੁਪਈਆ ਇਮੀਡੀਏਟਲੀ ਕੈਸ਼ ਇਹ ਜਮ੍ਹਾਂ ਕਰਾਵੇ ਤਾਂ ਕਿ ਅਕਾਊਂਟ ਨੂੰ ਕੁਝ ਹੌਸਲਾ ਹੋਵੇ। ਉਹਨਾਂ ਨੇ ਵਿੱਚ ਇਹਦੇ ਲਿਖਿਆ ਇੰਗਲਿਸ਼ ਦੇ ਵਿੱਚ, "Rana Sugar promoters and other related entities from the security markets for 2 year." 2 ਸਾਲਾਂ ਲਈ ਰਾਣਾ ਸ਼ੂਗਰ ਮਿਲ, ਰਾਣਾ ਸ਼ੂਗਰ ਲਿਮਟਿਡ, ਇਹਨਾਂ ਦੀਆਂ 14 ਕੰਪਨੀਆਂ ਇਹਨਾਂ ਦੇ ਨਾਮ ਤੇ ਆ, ਅਲੱਗ-ਅਲੱਗ ਨਾਮਾਂ ਤੇ ਰਾਣਾ ਗੁਰਜੀਤ ਸਿੰਘ 14 ਕੰਪਨੀਆਂ ਚਲਾ ਰਿਹਾ। ਉਹਨਾਂ ਨੇ ਕਿਹਾ 14 ਦੀਆਂ 14 ਕੰਪਨੀਆਂ 2 ਸਾਲਾਂ ਲਈ ਸ਼ੇਅਰ ਮਾਰਕੀਟ ਤੋਂ ਦੂਰੀ ਬਣਾ ਕੇ ਰੱਖਣਗੀਆਂ, 1 ਰੁਪਈਏ ਦਾ ਵੀ ਇਹ ਕਾਰੋਬਾਰ ਨਹੀਂ ਕਰ ਸਕਦੇ। ਐਂਡ ਸਲੈਪਡ,
ਉਹਨਾਂ ਨੂੰ ਜੁਰਮਾਨਾ ਵੀ ਗਲਤੀ ਕੀਤੀ, and slapped
63 crore fine on them on charges of diversion of fund. ਉਹਨਾਂ ਨੇ ਕਿਹਾ 63 ਕਰੋੜ ਇਹਨੂੰ ਜੁਰਮਾਨਾ ਤਾਂ ਲਾ ਰਹੇ ਆ ਕਿ ਜਿਹੜਾ ਇਹਨੇ ਫੰਡ ਹੈ ਡਾਈਵਰਸ ਕੀਤਾ। ਡਾਈਵਰਸ ਕਿੱਦਾਂ ਕੀਤਾ? ਰਾਣਾ ਸ਼ੂਗਰ ਲਿਮਟਿਡ ਤੋਂ ਫਲਾਣੇ ਦੀ ਫਰਮ 'ਚ, ਫਲਾਣੇ ਦੀ ਫਰਮ 'ਚੋਂ ਆਪਦੇ ਮੁੰਡੇ ਦੇ ਖਾਤੇ 'ਚ, ਰਾਣਾ ਸ਼ੂਗਰ ਮਿਲ ਤੋਂ ABC firm 'ਚ, ਇਸ ਤਰੀਕੇ ਨਾਲ। ਆਹ ਉਹਨਾਂ ਦਾ ਫੈਸਲਾ ਆ। ਇਹ ਮੇਰੀ ਬੇਨਤੀ ਹੈ, ਤੁਸੀਂ ਸਾਰੇ
ਦਿਖਾ ਦਿਓ, ਮੈਂ ਤੁਹਾਨੂੰ ਇਹ ਸਾਰੀ ਪ੍ਰੈਸ ਨੂੰ ਭੇਜ ਵੀ ਦੂੰਗਾ। ਅੱਛਾ, ਹੁਣ ਜਿਹੜਾ ਅਗਲਾ ਇੱਕ
ਇੰਪੋਰਟੈਂਟ ਚੈਪਟਰ ਆ, 1 ਸਕਿੰਟ ਦਾ ਤੁਸੀਂ ਮੈਨੂੰ ਸਾਰੇ ਵੀਰ ਟਾਈਮ ਦੇਣਾ, ਮੈਂ ਤੁਹਾਨੂੰ ਥੋੜ੍ਹੀ। ਸਿੰਘ ਰਾਣਾ, ਵੀਰ ਪ੍ਰਤਾਪ ਸਿੰਘ ਰਾਣਾ, ਗੁਰਜੀਤ ਸਿੰਘ ਰਾਣਾ, ਕਰਨ ਪ੍ਰਤਾਪ ਸਿੰਘ ਰਾਣਾ, ਸ਼੍ਰੀਮਤੀ ਰਾਜਬੰਸ ਕੌਰ, ਪ੍ਰੀਤ ਇੰਦਰ ਸਿੰਘ ਰਾਣਾ, ਸੁਖਜਿੰਦਰ ਕੌਰ ਤੇ ਇੱਕ ਇਹਨਾਂ ਦਾ ਕੋਈ ਕੰਪਨੀ ਦਾ ਮਨੋਜ ਗੁਪਤਾ। ਫਿਰ ਇਹਨਾਂ ਨੇ ਫਰਮਾਂ ਦੇ ਵਿੱਚ ਜਿਹ 'ਚ ਪੈਸਾ ਪਾਇਆ, Flawless Traders Private Limited, Century Agros Private Limited, JR Builders Private Limited, RJ Tishfab Private Limited, RGS Traders Private Limited. ਇਹ ਉਹ ਫਰਮਾਂ ਹੁਣ ਜਿਹਦੀ ਇਨਕੁਆਇਰੀ ਹੋਣੀ ਬਹੁਤ ਜ਼ਰੂਰੀ ਹੈ ਔਰ ਇਨਕੁਆਇਰੀ ਇਹਦੀ ਚੱਲ ਰਹੀ ਹੈ ਕਿ ਇਹ ਫਰਮਾਂ ਦੋ ਤਰ੍ਹਾਂ ਦੀਆਂ ਹੋ ਸਕਦੀਆਂ। ਇੱਕ ਤਾਂ ਇਹਦੇ ਸੱਜਣ ਮਿੱਤਰ ਯਾਰ ਦੋਸਤ ਹੋਣ, ਉਸ ਫਰਮ 'ਚ ਪੈਸਾ ਪਵਾ ਕੇ ਆਪਦੇ ਬੱਚਿਆਂ ਦੇ ਖਾਤੇ 'ਚ ਪਵਾ ਲਿਆ। ਇੱਕ ਇਹਨੇ ਬੋਗਸ ਫਰਮਾਂ ਬਣਾਈਆਂ ਹੋਣ। ਹੁਣ ਇਹ ਇਨਕੁਆਇਰੀ ਸੈਬੀ ਅੱਗੇ ਕਰ ਰਹੀ ਹੈ। ਮੈਂ ਜੇ ਹੁਣ ਬੋਲਣ ਲੱਗ ਪਿਆ ਅਮਾਉਂਟ, ਕਿਉਂਕਿ ਮੇਰੇ ਕੋਲ ਸਾਰੀ ਅਮਾਉਂਟ ਵੀ ਹੈ, ਕਿਹੜੇ ਖਾਤੇ 'ਚ ਕਿੰਨੇ ਪੈਸੇ ਗਏ, ਕਿੱਥੋਂ ਘੁੰਮ ਕੇ ਗਏ, ਕਿਹੜੇ ਖਾਤੇ 'ਚ ਕਿੰਨੇ ਪੈਸੇ ਗਏ, ਕਿੱਥੋਂ ਘੁੰਮ ਕੇ ਗਏ, ਰਾਣਾ ਗੁਰਜੀਤ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਆਏ, ਕਿਹੜੀ ਕਿਹੜੀ ਫਰਮ 'ਚ, ਇਹ ਮੈਂ ਸਾਰੀ ਡਿਟੇਲ ਤੁਹਾਨੂੰ ਮੈਂ WhatsApp ਤੇ ਪਾ ਦਿੰਦਾ, ਕਿਉਂਕਿ ਇਹਨੂੰ ਮੈਂ ਬੋਲਣ ਲੱਗਾ, ਇਹ ਮੇਰੇ ਕੋਲ 86 ਕਾਗਜ਼ਾਂ ਦੀ ਡਿਟੇਲ ਹੈ, 86 ਪੇਪਰਾਂ ਦੀ ਡਿਟੇਲ ਜੋ ਮੈਂ ਲਈ ਆ। ਹੁਣ ਗੱਲ ਕਰਨ ਵਾਲੀ ਸਾਥੀਓ ਇਹ ਆ ਕਿ ਇੱਕ ਫਰਮ ਜਿਹੜੀ ਰੈਗੂਲਰ ਘਾਟੇ 'ਚ ਆ, ਉਹ ਕੀ ਉਹ ਪੈਸੇ ਕਢਾ ਸਕਦੇ? ਚਲੋ ਉਹਨਾਂ ਨੂੰ ਸਜ਼ਾ ਮਿਲੀ। ਅੱਛਾ, ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਰਾਣਾ ਸ਼ੂਗਰ ਮਿਲ ਦੀ ਕੁੱਲ ਕੀਮਤ ਅੱਜ 360 ਕਰੋੜ ਰੁਪਇਆ, ਜਿਹ 'ਚੋਂ 22.4% ਇਹਨਾਂ ਦੇ ਤੇ ਇਹਨਾਂ ਦੇ ਪ੍ਰਮੋਟਰਾਂ ਦੇ, ਮੀਨਸ ਰਾਣਾ ਗੁਰਜੀਤ ਸਿੰਘ ਤੇ ਉਹਦੇ ਪਰਿਵਾਰ ਦਾ ਪੈਸਾ 22.4%, ਕਹਿਣ ਦਾ ਭਾਵ ਲਗਭਗ 82 ਕਰੋੜ ਰੁਪਈਆ। 360 ਕਰੋੜ ਦੀ ਫਰਮ ਹੈ, ਲਗਭਗ 82 ਕਰੋੜ ਰੁਪਈਆ ਤਾਂ ਇਹਨਾਂ ਦਾ ਆਪਦਾ ਲੋਨ, ਕਰਜ਼ਾ, ਇਹ ਉਹ ਲੈ ਕੇ ਲੱਗਾ ਹੋਇਆ, ਬੈਂਕ ਲੋਨ ਲੈ ਕੇ ਲਾਇਆ ਹੋਊਗਾ। 280 ਕਰੋੜ ਰੁਪਈਆ ਲੋਕਾਂ ਦਾ ਲੱਗਾ। 1,23,147 ਬੰਦਾ ਐਸਾ ਆ ਜਿਹਨੇ ਰਾਣਾ ਗੁਰਜੀਤ ਸਿੰਘ ਦੀ ਫਰਮ RSL, Rana sugars limited ਦਾ ਸ਼ੇਅਰ ਖਰੀਦਿਆ। ਅੱਜ ਉਹਨਾਂ ਦੇ ਬੱਚੇ ਰੋ ਰਹੇ ਆ, ਉਹਨਾਂ ਦੇ ਬੱਚੇ ਫੀਸਾਂ ਤੋਂ ਆਵਾਜ਼ਾਰ ਆ, ਉਹਨਾਂ ਦੇ ਬੱਚੇ ਅੱਜ ਰੋਟੀ ਤੋਂ ਆਵਾਜ਼ਾਰ ਆ। ਲੋਕੀ ਸੜਕਾਂ ਤੇ ਖੜੇ, ਲੋਕੀ ਗਲੀਆਂ 'ਚ ਡਿੱਗਦੇ ਫਿਰਦੇ ਆ, ਕਿਉਂਕਿ ਸ਼ੇਅਰ ਮਾਰਕੀਟ ਇਹਨਾਂ ਨੇ ਡਾਊਨ ਕਰਤੀ। ਬੜੀ ਵੱਡਾ ਇੱਕ ਇਹ 'ਚ ਪੁਆਇੰਟ ਨੋਟ ਕਰਨ ਵਾਲਾ ਇਹ ਆ, ਜਦੋਂ ਸ਼ੇਅਰ ਤੁਹਾਡਾ ਮਾਰਕੀਟ 'ਚ ਆਉਂਦਾ ਹੈ, ਉਦੋਂ ਸ਼ੇਅਰ ਤਿੰਨ ਤਰੀਕਿਆਂ ਨਾਲ ਵਿਕਦਾ। ਇੱਕ ਤਾਂ ਪਬਲਿਕ ਸ਼ੇਅਰ, ਆਮ ਲੋਕ, ਮੀਡੀਓਕਰਸ, ਲੈਸ ਦੈਨ ਮੀਡੀਓਕਰਸ ਜਾਂ ਇੱਕ ਆਮ ਵਿਅਕਤੀ ਖਰੀਦਦਾ। ਇੱਕ ਖਰੀਦਦਾ ਮਿਊਚੁਅਲ ਫੰਡ। ਅਸੀਂ ਸਾਰੇ ਮੇਰਾ ਖਿਆਲ ਮਿਊਚੁਅਲ ਫੰਡ ਤੋਂ ਜਾਣੂ ਆ, ਜਿਹਦੀ ਜਿੰਨੀ ਕਪੈਸਿਟੀ ਅਸੀਂ ਆਪਦੇ ਬੱਚਿਆਂ ਲਈ, ਆਪਦੇ ਬਜ਼ੁਰਗਾਂ ਲਈ ਉਹ ਮਿਊਚੁਅਲ ਫੰਡ 'ਚ ਕੁਝ ਕੁਝ ਪੈਸੇ ਜਮ੍ਹਾਂ ਕਰਨੇ, ਉਹ ਮਿਊਚੁਅਲ ਫੰਡ। ਮਿਊਚੁਅਲ ਫੰਡ ਇੱਕ ਐਸਾ ਅਦਾਰਾ, ਉਹ ਪੈਸਾ ਜਨਰੇਟ ਕਰਦਾ ਆ, ਉਹ ਪੈਸੇ ਨੂੰ ਪੈਸਾ ਵਧਾਉਂਦਾ ਆ। ਮਿਊਚੁਅਲ ਫੰਡ ਵੀ ਸ਼ੇਅਰ ਖਰੀਦਦਾ। ਇੱਕ ਸਭ ਤੋਂ ਵੱਡੀ ਏਜੰਸੀ ਜਿਹੜੀ ਵਰਲਡ ਵਾਈਡ ਆ ਸ਼ੇਅਰ ਖਰੀਦਣ ਵਾਲੀ, ਉਹ ਹੈਗੀ ਹੈ FII, Foreign Institution of Investments, ਜਿਹੜੀ ਬਾਹਰਲੇ ਦੇਸ਼ਾਂ, Canada, America, Australia, Scotland, Swiss, ਜਿਹੜੇ ਦੇਸ਼ ਆ, ਇਹਨਾਂ ਚੋਂ ਅਮੀਰ ਕੰਪਨੀਆਂ, ਅਮੀਰ ਲੋਕ, ਅਮੀਰ ਸੰਸਥਾਵਾਂ ਨੂੰ ਕੱਢ ਕੇ ਲਿਆਂਦੇ ਆ ਕਿ ਹਿੰਦੁਸਤਾਨ ਦੇ ਵਿੱਚ ਆਹ ਸ਼ੇਅਰ ਭਾਈ ਸਸਤਾ ਵਿਕਦਾ, ਇਹਨੂੰ ਲੈ ਲਈਏ, ਇਹ ਮਹਿੰਗਾ ਹੋ ਜਾਣਾ। ਪਰ ਰਾਣਾ ਸ਼ੂਗਰਸ ਲਿਮਟਿਡ ਦੇ ਵਿੱਚ ਨਾ ਤਾਂ ਕਿਸੇ ਮਿਊਚੁਅਲ ਫੰਡ ਨੇ ਇਨਵੈਸਟ ਕੀਤਾ। ਮਿਊਚੁਅਲ ਫੰਡ ਨੇ ਕਿੰਨਾ ਇਨਵੈਸਟ ਕੀਤਾ? ਜ਼ੀਰੋ। 1 ਰੁਪਈਆ ਨਹੀਂ ਅਜੇ ਤੱਕ ਇਨਵੈਸਟ ਕੀਤਾ, ਜੋ ਇਹਨਾਂ ਦਾ ਸ਼ੇਅਰ ਲਾਂਚ ਹੋਇਆ। FII, Foreign Institution of Investment, ਉਹਨਾਂ ਨੇ ਵੀ ਕਿਹਾ ਨਹੀਂ, ਇਹ ਸ਼ੇਅਰ ਸਾਨੂੰ ਠੀਕ ਨਹੀਂ ਲੱਗਦਾ, ਇਹ ਬੰਦਾ, ਇਹ ਕੰਪਨੀ, ਇਹ ਪਰਿਵਾਰ, ਇਹ ਅਦਾਰਾ ਸਾਨੂੰ ਠੀਕ ਨਹੀਂ ਲੱਗਦਾ। ਉਹਨਾਂ ਨੇ ਵੀ ਇਹਨਾਂ ਨੂੰ ਬਾਈਕਾਟ ਕੀਤਾ, ਉਹਨਾਂ ਨੇ ਵੀ 1 ਰੁਪਈਏ ਦਾ ਵੀ ਸ਼ੇਅਰ ਇਹਨਾਂ ਕੋਲ ਨਹੀਂ ਖਰੀਦਿਆ। ਹੁਣ ਜਿਹੜਾ ਸ਼ੇਅਰ ਖਰੀਦਿਆ, ਉਹ ਖਰੀਦਿਆ ਹਿੰਦੁਸਤਾਨ ਦੇ ਬੰਦਿਆਂ ਨੇ, ਪੰਜਾਬ ਦੇ ਲੋਕਾਂ ਨੇ, ਯੂਪੀ ਬਿਹਾਰ ਦੇ ਲੋਕਾਂ ਨੇ। ਕਿੰਨੇ ਲੋਕ ਆ? 1,23,147 ਬੰਦਾ ਜਿਨ੍ਹਾਂ ਨੇ ਸ਼ੇਅਰ ਖਰੀਦਿਆ।
ਵਾਲੀਆ ਸਾਹਿਬ, ਜਿਸ ਤਰ੍ਹਾਂ ਕਿ ਦੇਖਿਆ ਜਾਵੇ ਕਿ ਕੋਈ ਬੰਦਾ, ਆਮ ਬੰਦਾ ਜੇਕਰ ਬੈਂਕ ਤੋਂ ਲੋਨ ਲੈ ਲੈਂਦਾ, ਜੇ ਨਹੀਂ ਚੁਕਾ ਪਾਉਂਦਾ ਤੇ ਬੈਂਕ ਉੱਤੇ ਕਾਰਵਾਈ ਕਰਨ ਜਾਂ ਬੜਾ ਧੱਕਾ ਕਰਨ ਤੇ ਜਾਂਦੀ ਆ, ਪਰ ਜੇ ਇਹੋ ਜਿਹੇ ਵੱਡੇ ਲੀਡਰ ਹੈਗੇ ਜਿਹੜੇ ਉਹ ਨਹੀਂ ਇਹ ਬੈਂਕ ਦਾ ਪੈਸਾ ਜਾਂ ਲੋਕਾਂ ਦਾ ਪੈਸਾ ਨਹੀਂ, ਉਹਨਾਂ ਤੇ ਕੀ ਕਾਰਵਾਈ ਹੋਊ?
ਦੇਖੋ, ਬੜੀ ਵੱਡੀ ਤਰਾਸਦੀ ਦੀ ਗੱਲ ਆ ਹਿੰਦੁਸਤਾਨ 'ਚ, ਉਹ ਕਿੰਗਫਿਸ਼ਰ ਵਾਲਾ ਮਾਲਿਆ, ਮਹਾ ਅਯਾਸ਼ ਆਦਮੀ ਔਰ ਵੱਡਾ ਡਿਫਾਲਟਰ ਇੰਡੀਆ ਦਾ, ਸ਼ਰੇਆਮ ਇੰਡੀਆ ਚੋਂ ਡਿਫਾਲਟ ਕਰਕੇ ਔਰ ਸ਼ਰੇਆਮ ਜਿੱਥੇ ਬੈਠਾ ਉੱਥੋਂ ਦੀਆਂ ਫੇਸਬੁੱਕ, ਇੰਸਟਾ, ਉੱਥੇ ਰੀਲਾਂ ਬਣਾ ਬਣਾ ਕੇ ਪਾਉਂਦਾ, ਮੈਂ ਇੱਥੇ ਐਸ਼ ਕਰ ਰਿਹਾ। ਕੁਛ ਨਹੀਂ, ਇਹੀ ਤਾਂ ਤਰਾਸਦੀ ਆ। ਮੇਰੀ ਤਾਂ ਡਿਮਾਂਡ ਹੀ ਹੈ ਕਿ ਇਹੋ ਜਿਹੇ ਠੱਗਾਂ ਨੂੰ ਤੁਸੀਂ ਪੈਸਾ ਮਾਫ ਕਰੀ ਜਾਂਦੇ ਹੋ ਔਰ ਜਿਹੜੇ ਸਾਡੇ ਕਿਸਾਨ ਭਰਾ ਆ, ਇਹੋ ਜਿਹੇ ਇੱਕ ਅੱਧੇ ਠੱਗ ਦਾ ਪੈਸਾ ਮਾਫ ਕਰਨ ਨਾਲੋਂ ਸਾਡੇ ਸਾਰੇ ਪੰਜਾਬ ਦੇ ਕਿਸਾਨਾਂ ਦਾ ਵੀ ਲੋਨ ਮਾਫ ਕਰ ਦੇਣ, ਤਾਂ ਵੀ ਸਭ ਤੋਂ ਪੈਸਾ ਬਚੂ। ਹੁਣ ਸਾਡੀ ਇੱਥੇ ਜਿਹੜੀ ਮੇਨ ਡਿਮਾਂਡ ਉਹ ਕੀ ਹੈ, ਜਿਹਦੇ ਲਈ ਮੈਂ ਤੁਹਾਨੂੰ ਸੱਦਿਆ, ਇਹ ਕੁਐਸਚਨ ਹੈ। ਇਹ ਤਾਂ ਮੈਂ ਤੁਹਾਨੂੰ ਇਹਦੀ ਡਿਟੇਲ ਦੇਤੀ ਕਿ 1.25 ਲੱਖ ਦੇ ਲਗਭਗ ਬੰਦਾ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਵੱਲੋਂ ਇਫੈਕਟ ਹੋ ਗਿਆ। ਹੁਣ ਅਸੀਂ ਡਿਮਾਂਡ ਕਰਦੇ ਹਾਂ ਚੀਫ ਮਿਨਿਸਟਰ ਪੰਜਾਬ ਕੋ, ਗਵਰਨਰ ਸਾਹਿਬ ਕੋ ਔਰ ਹਰ ਇੱਕ ਹਾਈ ਅਥਾਰਟੀ ਕੋ ਕਿ ਜਿੱਦਾਂ ਇਹਨੇ 420 ਕੀਤੀ ਆ, ਇਹ ਤੇ ਇਹਦੇ ਜਵਾਕ, ਇਹਦੇ ਮੁੰਡਿਆਂ ਤੇ, ਕੰਪਲੀਟ ਫੈਮਿਲੀ ਤੇ, ਜੋ ਕਿ RSL ਦਾ ਹਿੱਸਾ ਆ, ਜੋ ਕਿ ਪ੍ਰਮੋਟਰਸ ਤੇ ਡਾਇਰੈਕਟਰਸ ਆ ਫਰਮ ਦੇ, ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਜਾਏ 420 ਦਾ ਔਰ ਇਹਨਾਂ ਨੂੰ ਸਖਤ ਸਜ਼ਾ ਦੇ ਕੇ ਇਹਨਾਂ ਦੀ ਮੈਂਬਰਸ਼ਿਪ ਕੈਂਸਲ ਕੀਤੀ ਜਾਏ ਦੋਵਾਂ ਪਿਓ ਪੁੱਤਾਂ ਦੀ, ਚਾਹੇ ਕਪੂਰਥਲੇ ਦਾ ਐਮਐਲਏ, ਚਾਹੇ ਸੁਲਤਾਨਪੁਰ ਦਾ। ਜਦੋਂ ਇਹਨਾਂ ਦੀ ਮੈਂਬਰਸ਼ਿਪ ਕੈਂਸਲ ਹੋਊਗੀ, ਇੰਡੀਆ ਦੇ ਵਿੱਚ, ਪੰਜਾਬ 'ਚ ਨਹੀਂ, ਆਲ ਇੰਡੀਆ 'ਚ ਇੱਕ ਮੈਸੇਜ ਆਊਗਾ ਕਿ ਇਹ ਡੈਮੋਕ੍ਰੈਟਿਕ ਫਾਰਮ ਆਫ ਗਵਰਨਮੈਂਟ 'ਚ ਅਸੀਂ ਜੀ ਰਹੇ ਹਾਂ। ਸਾਲ ਦੇ ਵਿੱਚ ਸਾਡੇ ਸੁੱਖ ਨਾਲ ਇੱਕ ਇਲੈਕਸ਼ਨ ਤਾਂ ਆਂਦੀ ਆ, 5 ਸਾਲਾਂ 'ਚ ਇੱਕ ਐਮਐਲਏ, ਇੱਕ ਐਮਪੀ, ਇੱਕ ਜ਼ਿਲ੍ਹਾ ਪਰਿਸ਼ਦ, ਇੱਕ ਬਲਾਕ ਸੰਮਤੀ, ਇੱਕ ਸਰਪੰਚੀ ਤੇ ਹੋਰ ਇੱਕ ਅੱਧੀ ਲਾ ਲਓ, ਉਰਾ ਪਰਾ ਮੈਂ ਭੁੱਲ ਗਿਆ ਹੋਵਾਂ ਤਾਂ ਇੱਕ ਕਾਰਪੋਰੇਸ਼ਨ ਦੀ ਇੱਕ ਅੱਧੀ ਇਲੈਕਸ਼ਨ ਸਾਡੇ ਸਾਲ 'ਚ ਆਂਦੀ ਆ। ਫਿਰ ਜਦੋਂ ਆਂਦੀ ਆ, ਜਿਹੜਾ ਲੋੜਵੰਦ ਗਰੀਬ ਨੀਡੀ ਲੋਕ ਹੁੰਦੇ ਆ, ਉਹ ਕਹਿੰਦੇ ਯਾਰ 5, 10, 20 ਹਜ਼ਾਰ ਰੁਪਈਆ ਲੈ ਲਓ, ਚਲੋ 2-4 ਮਹੀਨੇ ਦਾ ਰਾਸ਼ਨ ਹੀ ਚੱਲੂ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਰਾਹੀਂ ਕਪੂਰਥਲੇ ਨੂੰ ਗਰੀਬ ਰੱਖਿਆ ਗਿਆ, ਅਨਪੜ੍ਹ ਰੱਖਿਆ ਗਿਆ ਔਰ ਹੁਣ ਉਹ ਟਾਈਮ ਆ ਗਿਆ ਜਿਹੜਾ ਇਹਨੂੰ ਇੱਕ ਇੱਕ ਰੁਪਈਏ ਦਾ ਹਿਸਾਬ ਦੇਣਾ ਪਊਗਾ। ਮੈਂ ਉਹਨਾਂ ਤੋਂ ਵੀ ਬੜਾ ਮੈਂ ਕੰਡੈਮ ਕਰਦਾ ਔਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਜਿਹੜੇ ਪਿਛਲੇ ਦਰਵਾਜ਼ੇ ਕੋਲ ਇਹਦੀ ਜਾ ਕੇ ਜੁੱਤੀਆਂ ਪਾਲਿਸ਼ ਕਰਦੇ ਆ, ਇੱਕ ਇੱਕ ਬੰਦੇ ਦੀ ਮੇਰੇ ਕੋਲ ਲਿਸਟ ਆ, ਬਾਈ ਨੇਮ ਆ। ਮੈਂ ਵਾਅਦਾ ਕਰਦਾ 27 ਤੋਂ ਪਹਿਲਾਂ ਪਹਿਲਾਂ ਉਹ ਆਪੇ ਹੀ ਪਾਰਟੀ ਛੱਡ ਦੇਣ, ਨਹੀਂ ਤਾਂ ਜਲੀਲ ਕਰਕੇ, ਬੇਇੱਜ਼ਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਚੋਂ ਬਾਹਰ ਕੱਢੂੰਗਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਮੈਂ ਤੁਹਾਨੂੰ ਉਸ ਹੱਦ ਤੱਕ ਆਉਣਾ ਨਹੀਂ ਚਾਹੁੰਦਾ, ਮੇਰੇ ਕੋਲ ਵਿਦ ਰਿਕਾਰਡ, ਵਿਦ ਫਾਈਲਾਂ ਉਹਨਾਂ ਦੀਆਂ ਬੜੀਆਂ, ਔਰ ਇਹਨਾਂ ਗੰਦੇ ਬੰਦਿਆਂ ਕਰਕੇ ਅੱਜ ਮੈਂ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ, ਇਹਨਾਂ ਬੰਦਿਆਂ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਇਹ ਆ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਬੜੇ ਬੜੇ ਯੋਧੇ ਬੈਠੇ ਆ, ਮੇਰੇ ਚਾਚਾ ਜੀ ਬੈਠੇ ਆ, ਚਾਰ ਵਾਰੀ ਕੌਂਸਲਰ ਰਹੇ ਆ, ਧੰਜਲ ਸਾਹਿਬ ਬੈਠੇ ਆ, ਕੌਂਸਲਰ ਰਹਿ ਚੁੱਕੇ ਆ। ਆਹ ਤੁਸੀਂ ਦੇਖੋ ਕਿ ਆ ਇੱਕ ਅਜੇ ਬਬਲਾ ਬੈਠਾ ਜਿਹਨੂੰ ਇਹਨੇ ਘਰੋਂ ਬੇਘਰ ਕਰਤਾ ਸੀ, ਇਹਦੇ ਸ਼ੈਲਰ ਖੋਹ ਲਏ ਸੀ।
ਅਜੇ ਬਬਲੇ ਨੇ 7 ਸਾਲ ਲੜਾਈ
ਇਹੋ ਜਿਹਾ ਧੱਕਾ ਮੈਂ ਹੁਣ ਨਹੀਂ ਹੋਣ ਦੇਣਾ। ਸ਼ਮੀ ਸਾਹਿਬ ਬੈਠੇ ਆ, ਮੁਸ਼ਕਬੇਗ ਸਾਹਿਬ ਬੈਠੇ ਆ, ਦਿਨੇਸ਼ ਜੀ, ਕਿਹਦਾ ਕਿਹਦਾ ਨਾਂ ਲਵਾਂ? ਆ ਸਾਡੇ ਕੋਲ ਇਦਾਂ ਦੇ ਯੋਧੇ, ਤਨਵੀਰ ਸਿੰਘ ਬੈਠਾ, ਬੌਬੀ ਬੈਠਾ, 15-20 ਵੋਟਾਂ ਤੇ ਹਰਿਆ ਹੋਇਆ ਕੌਂਸਲਰ।
ਅਸੀਂ ਫਾਦਰ ਪੂਰੀ ਟੱਕਰ ਲੈਂਦਾ ਰਿਹਾ।
ਔਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ, ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਬਣਾ ਕੇ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਅਵਸ਼ਯ ਇੱਥੇ ਲਹਿਰਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।